ਇਹਨਾਂ ਨੇ ਕਿਹਾ ਸੀ ਮੈਂ ਨੰਗੇ ਪੈਰੀਂ ਆਵਾਂਗਾ, ਨਿਮਾਣੇ ਸਿੱਖ ਵਜੋਂ ਆਵਾਂਗਾ। ਔਰ ਅੱਜ ਜਿਹੜੀ ਤੁਸੀਂ ਇਹ ਸੁਰੱਖਿਆ ਫੋਰਸ ਦੇਖ ਰਹੇ ਹੋ, ਜਿਹੜੇ ਤੁਹਾਨੂੰ ਵੀ ਮੁੱਖ ਮੰਤਰੀ ਨੂੰ ਸੁਣਨ ਨਹੀਂ ਦੇ ਰਹੇ, ਇਹ ਕੈਸਾ ਸਮਰਪਣ ਸੀਗਾ? ਇਹ ਕਿਹੜਾ ਨਿਮਾਣਾਪਨ ਹੈ? ਇਹਦਾ ਵੀ ਦੱਸ ਦਿਓ। ਉਹ ਕਿਹੜੀ ਮਰਿਆਦਾ ਹੈ ਕਿ ਤੁਸੀਂ 10 ਵਜੇ ਦਾ ਟਾਈਮ ਦੇ ਕੇ ਇੱਕਦਮ ਬਿਨਾਂ ਪੰਜ ਸਿੰਘ ਸਾਹਿਬਾਨ ਤੋਂ 4 ਵਜੇ ਦਾ ਟਾਈਮ ਦਿੱਤਾ, ਬਿਨਾਂ ਸਿੰਘ ਸਾਹਿਬਾਨ ਤੋਂ ਤੁਸੀਂ 2 ਵਜੇ ਦਾ ਦੇ ਦਿੱਤਾ, ਫਿਰ ਤੁਸੀਂ 10 ਵਜੇ, ਮਤਲਬ ਤੁਸੀਂ ਉਹਨਾਂ ਦੇ ਹਿਸਾਬ ਨਾਲ ਚੱਲੇ, ਸਹੂਲਤ ਉਹਨਾਂ ਨੂੰ ਦਿੱਤੀ ਹੈ ਕਿ ਇਹ ਸਹੂਲਤਾਂ ਬਾਕੀ ਜਿਹੜੇ ਪੇਸ਼ ਹੁੰਦੇ ਨੇ ਆਉਂਦੇ ਉਹਨਾਂ ਨੂੰ ਵੀ ਦਿੰਦੇ ਹੋ। ਸੋ ਇਹ ਨਹੀਂ, ਬਿਲਕੁਲ ਸਭ ਕੁਝ ਹੈ, ਕਿਉਂਕਿ ਤੁਹਾਡੇ ਗਨਮੈਨ ਵੀ ਸਰਕਾਰੀ ਨੇ, ਉਹਨਾਂ ਦੇ ਵੀ ਸਰਕਾਰੀ ਨੇ, ਕਿਤੇ ਨਾ ਕਿਤੇ ਸਾਂਝ ਤੇ ਤੁਹਾਡੀ ਹੈਗੀ ਹੈ ਫਿਰ।
328 ਸਰੂਪਾਂ ਦੇ ਉੱਤੇ ਪਹਿਲੋਂ ਵੈਸੇ ਧਾਮੀ ਸਾਹਿਬ ਨੇ ਤਾਂ ਕਹਿ ਦਿੱਤਾ ਸੀ ਕਿ ਅਸੀਂ ਦਖਲਅੰਦਾਜ਼ੀ ਹੈ ਪ੍ਰਸ਼ਾਸਨ ਦੀ, ਅਸੀਂ ਸਹਿਯੋਗ ਨਹੀਂ ਦੇਵਾਂਗੇ, ਪਰ ਹੁਣ ਯੂ ਟਰਨ ਨੂੰ ਕਿਵੇਂ ਵੇਖਦੇ ਹੋ?
ਦੇਖੋ, ਕਾਰਨ ਇਹ ਆ ਕਿ ਅਜੇ ਤੱਕ ਇੱਕ ਸਵਾਲ ਜਿਹੜਾ ਆ ਇੱਕ ਬੜੀ ਸੰਜੀਦਗੀ ਨਾਲ ਵਿਚਾਰਿਆ ਹੀ ਨਹੀਂ ਗਿਆ ਕਿ ਕੀ 328 ਸਰੂਪ ਜਿਹੜੇ ਕਾਗਜ਼ਾਂ ਦੇ ਵਿੱਚ ਮਿਸਿੰਗ ਆ ਉਹਨਾਂ ਦੀ ਗੱਲ ਚੱਲੀ ਆ, ਜਾਂ ਜਿਹੜੇ ਸਭ ਤੋਂ ਪਹਿਲਾਂ ਕਵਲਜੀਤ ਸਿੰਘ ਦਾ ਬਿਆਨ ਸੀ ਕਿ ਸਵਾਲ 368 ਦਾ 28 ਦਾ ਨਹੀਂ ਬਲਕਿ ਹਜ਼ਾਰਾਂ ਦਾ। ਸਵਾਲ ਉਸ ਸੰਦਰਭ 'ਚ ਦੇਖਣ ਵਾਲਾ ਹੈ ਜਿਸ ਕੁੰਡੀ ਨੂੰ ਕੋਈ ਖੋਲ੍ਹਣਾ ਨਹੀਂ ਚਾਹੁੰਦਾ ਅਜੇ ਤੱਕ।
ਡੇਰੇ ਤੋਂ ਸਰੂਪ ਮਿਲਦਾ, ਕੱਲ ਮੁਕਤਸਰ ਸਾਹਿਬ ਦੀ ਧਰਤੀ ਤੇ ਮੈਂ ਵੀ ਉੱਥੇ ਮੌਜੂਦ ਸੀ ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ 169 ਦੀ ਸ਼ਾਇਦ ਗੱਲ ਹੈ, 139 ਦਾ ਕੋਈ ਰਿਕਾਰਡ ਨਹੀਂ ਮਿਲਿਆ, ਪਰ ਉਹ ਹੁਣੇ ਹੀ ਥੋੜੀ ਦੇਰ ਪਹਿਲਾਂ ਵੀ ਲਾਈਵ ਹੋਵੇ ਗੁਰਦੁਆਰਾ ਸਾਹਿਬ ਵਾਲੇ
ਮਾਜਰਾ ਵਾਲੇ, ਰਸੋ ਮਾਜਰਾ ਵਾਲੇ
ਕਹਿੰਦੇ ਸਾਡੇ ਕੋਲ ਸਾਰਾ ਪ੍ਰੂਫ ਹੈਗੇ ਆ, ਕਿੱਥੋਂ ਆਏ ਸਰੂਪ?
ਜੀ। ਫਿਰ ਹੁਣ ਕਿਹਦੇ ਤੇ ਵਿਸ਼ਵਾਸ ਕੀਤਾ ਜਾਏ? ਫਿਰ ਸਵਾਲ ਇਹ ਆ, ਫਿਰ ਉਹ ਤੇ ਕਿਹਦੇ ਤੇ ਵਿਸ਼ਵਾਸ ਕੀਤਾ ਜਾਏ?
2 ਦਿਨ ਪਹਿਲਾਂ ਸਿੱਟ ਕਹਿੰਦੀ ਕਿ ਸਾਡੇ ਕੋਲ ਕੋਈ ਸਰੂਪ ਨਹੀਂ ਹੈਗਾ, ਅਜੇ ਤੱਕ ਕੁਝ ਨਹੀਂ ਪਤਾ ਲੱਗਾ, ਪਰ ਕੱਲ ਮੁੱਖ ਮੰਤਰੀ ਦਾ ਬਿਆਨ।
ਬਿਲਕੁਲ ਮੁੱਕਰ ਰਹੇ ਸੀਗੇ, ਬਿਲਕੁਲ ਕਹਿ ਰਹੇ ਸੀ, ਸਾਫ਼ ਕਹਿ ਰਹੇ ਸੀ ਕਿ ਨਹੀਂ ਹੈਗਾ। ਔਰ ਅਸੀਂ ਬਾਰ-ਬਾਰ ਇਹੋ ਹੀ ਕਹਿ ਰਹੇ ਸਾਂ ਕਿ ਇਹ ਇੱਕ ਜਦ ਤੱਕ ਮੁੱਖ ਮੰਤਰੀ ਦੇ ਮੂੰਹੋਂ ਕਹਾਉਣਗੇ, ਇਹ ਆਪਣੇ ਆਪ ਨਹੀਂ ਕਹਿਣਗੇ ਕੁਝ।
ਦਰਬਾਰ ਸਾਹਿਬ ਦੇ ਨੇੜੇ ਆ ਤਲਬ ਕੀਤਾ ਗਿਆ ਸੀ ਮੁੱਖ ਮੰਤਰੀ ਸਾਹਿਬਾਨ ਨੂੰ, ਸੀਐਮ ਸਰਦਾਰ ਭਗਵੰਤ ਸਿੰਘ ਮਾਨ ਨੂੰ। ਸਿੰਘ ਸਾਹਿਬਾਨ ਵੱਲੋਂ 15 ਤਰੀਕ ਆ ਤੇ ਤਲਬ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਦਿੱਤੀਆਂ ਸੀ ਤੇ ਇਹ ਨਾਲ ਨਾਲ ਜਿਹੜੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਅੰਦਰ ਤਲਬ ਕੀਤੀਆਂ ਦੀਆਂ ਵਾ। ਜਦੋਂ ਅੰਦਰ ਬੈਠੇ ਸੀ, ਗੱਲਬਾਤ ਹੋਈ ਤੇ ਥੋੜੀ ਦੇਰ ਤੱਕ ਪ੍ਰੈਸ ਦੇ ਵਿੱਚ ਸਿੰਘ ਸਾਹਿਬਾਨ ਆਪਣਾ ਪੱਖ ਵੀ ਰੱਖਣਗੇ, ਉਹਨਾਂ ਵੱਲੋਂ ਕੀ ਕਿਹਾ ਗਿਆ ਸੀ ਤੇ ਕੀ ਜਵਾਬ ਦਿੱਤਾ। ਪਰ ਥੋੜੀ ਦੇਰ ਪਹਿਲਾਂ ਜਿਹੜੀ ਪ੍ਰੈਸ ਕਾਨਫਰੰਸ ਹੋਈ ਆ, ਉਹਦੇ ਵਿੱਚ ਭਗਵੰਤ ਸਿੰਘ ਮਾਨ ਸਮਰਪਿਤ ਕਹਿ ਗਏ ਆ, ਕਹਿੰਦੇ ਮੈਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਜਿਹੜੇ ਮੈਨੂੰ ਸਵਾਲ ਪੁੱਛੇ ਗਏ ਸੀ ਮੈਂ ਜਵਾਬ ਦੇ ਦਿੱਤੇ ਆ। ਨਾਲ ਉਹਨਾਂ ਗੱਲ ਕੀਤੀ ਕਿ ਜਿਹੜੀ ਵੀਡੀਓ ਆ, ਸਿੰਘ ਸਾਹਿਬ ਨੇ ਕਿਹਾ ਕਿ ਜਿੱਥੋਂ ਮਰਜ਼ੀ ਵੀਡੀਓ ਦੀ ਜਾਂਚ ਕਰਵਾ ਲੈਣੀ ਚਾਹੀਦੀ ਆ, ਉਹ ਵੀਡੀਓ ਮੇਰੀ ਨਹੀਂ ਗੀ, ਕਿਉਂਕਿ ਸਪਸ਼ਟੀਕਰਨ ਮੇਨ ਵੀਡੀਓ ਦਾ ਸੀ। ਬਾਕੀ ਹੋਰ ਵੀ ਬਹੁਤਾਤ ਸਵਾਲ ਸੀ, ਹਰ ਇੱਕ ਸਵਾਲ ਦਾ ਮੀਡੀਆ ਜਵਾਬ ਵੀ ਦੇ ਗਏ ਆ ਸੀਐਮ ਭਗਵੰਤ ਮਾਨ। ਤੇ ਨਾਲ ਉਹਨਾਂ ਕਿਹਾ ਕਿ ਸਿਰਮੌਰ ਆ ਅਕਾਲ ਤਖਤ ਸਾਹਿਬ ਤੇ ਮੈਂ ਸਮਰਪਿਤ ਆ, ਇਹ ਵੀ ਉਹਨਾਂ ਨੇ ਗੱਲ ਕੀਤੀ ਆ। ਹੋਰ ਬਹੁਤ ਸਾਰੇ ਸਵਾਲ ਸੀ, ਉਹਨਾਂ ਤੇ ਵੀ ਗੱਲਬਾਤ ਕਰਾਂਗੇ। ਪੱਤਰਕਾਰ ਨਰਿੰਦਰਪਾਲ ਸਿੰਘ ਸਾਡੇ ਨਾਲ ਆ, ਕਿਉਂਕਿ ਕੁਝ ਦਿਨ ਪਹਿਲਾਂ ਅਸੀਂ ਇਹ ਕਿਆਸ ਰਾਈਆਂ ਲਾਈਆਂ ਵੀ ਸੀ। ਉਦੋਂ ਮੈਂ ਨਰਿੰਦਰਪਾਲ ਜੀ ਨਾਲ ਗੱਲਬਾਤ ਕੀਤੀ ਸੀ ਤੇ ਮੈਂ ਇਹ ਗੱਲ ਕੀਤੀ ਸੀ ਕਿ ਕੁਝ ਦਿਨਾਂ ਬਾਅਦ ਜਦੋਂ ਮੁੱਖ ਮੰਤਰੀ ਸਾਹਿਬ ਤਲਬ ਹੋਣਗੇ, ਜਦੋਂ ਚੱਲ ਜਾਣਗੇ, ਆਪਾਂ ਫਿਰ ਗੱਲਬਾਤ ਕਰਾਂਗੇ। ਸਾਡੇ ਨਾਲ ਨਰਿੰਦਰਪਾਲ ਜੀ, ਗੁਰਫਤਿਹ ਸਾਂਝ ਕਰਦੇ ਹਾਂ ਜੀ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਸਾਰੇ ਘਟਨਾਕ੍ਰਮ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਦੇਖੋ, ਪਹਿਲੀ ਗੱਲ ਹੈ ਕਿ ਮੁੱਖ ਮੰਤਰੀ ਜਿਹੜਾ ਆ, ਉਹ ਕਹਿ ਰਿਹਾ ਮੈਂ ਸਮਰਪਿਤ ਹਾਂ, ਸਮਰਪਿਤ ਹਾਂ। ਇਸ ਤੋਂ ਪਹਿਲਾਂ ਵੀ ਜਿਹੜੇ ਮੁੱਖ ਮੰਤਰੀ ਸੀ, ਉਹ ਵੀ ਅਕਾਲ ਤਖਤ ਨੂੰ ਸਮਰਪਿਤ ਸੀ। ਸਿਆਸਤਦਾਨਾਂ ਦਾ ਸਮਰਪਣ ਕਿਸ ਤਰ੍ਹਾਂ ਦਾ ਹੋਵੇ ਕਿ ਇਹਦੇ ਲਈ ਕੋਈ ਅਜੇ ਤੱਕ ਪੈਰਾਮੀਟਰ ਬਣ ਸਕਿਆ? ਇਹਨਾਂ ਨੇ ਕਿਹਾ ਸੀ ਮੈਂ ਨੰਗੇ ਪੈਰੀ ਆਵਾਂਗਾ, ਨਿਮਾਣੇ ਸਿੱਖ ਵਜੋਂ ਆਵਾਂਗਾ। ਔਰ ਅੱਜ ਜਿਹੜੀ ਤੁਸੀਂ ਇਹ ਸੁਰੱਖਿਆ ਫੋਰਸ ਦੇਖ ਰਹੇ ਹੋ, ਜਿਹੜੇ ਤੁਹਾਨੂੰ ਵੀ ਮੁੱਖ ਮੰਤਰੀ ਨੂੰ ਸੁਣਨ ਨਹੀਂ ਦੇ ਰਹੇ, ਇਹ ਕੈਸਾ ਸਮਰਪਣ ਸੀਗਾ? ਇਹ ਕਿਹੜਾ ਨਿਮਾਣਾਪਨ ਹੈ? ਇਹਦਾ ਵੀ ਦੱਸ ਦਿਓ।
ਅੱਛਾ, ਇੱਕ ਨੰਗੇ ਪੈਰੀ ਦਾ ਮੈਂ ਜ਼ਿਕਰ ਕਰੂੰ, ਨੰਗੇ ਪੈਰੀ ਕਿੱਥੋਂ ਚੱਲ ਕੇ ਆਏ?
ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਛੱਡੋ, ਗੁਰਦੁਆਰਿਆਂ ਨੂੰ ਸਮਰਪਿਤ ਸੰਗਤ ਵੇਖਦੇ ਆਂ, ਜਿਹੜੀ ਨੰਗੇ ਪੈਰੀ, ਜਿਨ੍ਹਾਂ ਦੀਆਂ ਪੀੜ੍ਹੀਆਂ ਦਰ ਪੀੜ੍ਹੀਆਂ ਨੰਗੇ ਪੈਰੀ ਦਰਸ਼ਨ ਇਸ਼ਨਾਨ ਲਈ ਆਉਂਦੀਆਂ ਨੇ, ਅਸੀਂ ਉਹਨਾਂ ਨੂੰ ਨਿਮਾਣੇ ਸਮਰਪਣ ਵਜੋਂ ਦੇਖੀਏ ਜਾਂ ਇਹਨਾਂ ਨੂੰ ਸਿਆਸਤਦਾਨਾਂ ਨੂੰ ਦੇਖੀਏ? ਮੇਰੇ ਲਈ ਇਹ ਸ਼ੰਕਾ ਦਾ ਵਿਸ਼ਾ ਆ। ਮੇਰੇ ਮਨ 'ਚ ਅਜੇ ਵੀ ਸ਼ੰਕਾ ਹੈ ਕਿ ਇਹ ਕਿਸ ਤਰ੍ਹਾਂ ਦੀ ਸਮਰਪਣ ਹੈ। ਕੱਲ ਤੱਕ ਤੁਸੀਂ ਜੋ ਕੁਝ ਚੈਨਲਾਂ ਦੇ ਉੱਤੇ, ਜੋ ਤੁਸੀਂ ਆਪਣੀ ਮੀਡੀਆ ਰਾਹੀਂ ਪ੍ਰਚਾਰਿਆ ਪ੍ਰਸਾਰਿਆ, ਅਸੀਂ ਆਹ ਲੈ ਜਾਂਗੇ, ਅਸੀਂ ਆਹ ਗੋਲਕ ਦਾ ਲੇਖਾ ਦੇ ਦਾਂਗੇ, ਅੱਜ ਉਹ ਸਾਰੇ ਲੇਖੇ ਜਿਹੜੇ ਸੀ, ਇੱਕ ਸੈਕਿੰਡ ਲਈ ਉਹ ਲੇਖੇ ਕਿੱਥੇ ਰਹਿ ਗਏ?
ਚੁੱਪੀ ਇਸ ਟਾਈਮ ਦੇ ਉੱਤੇ ਬਹੁਤ ਕੁਝ ਬਿਆਨ ਕਰਦੀ ਹੈ। ਉਹ ਕਹਿੰਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਿੰਘ ਸਾਹਿਬਾਨ ਸਾਡੇ ਕੋਲ ਪੁੱਛਿਆ ਗਿਆ ਮੈਨੂੰ, ਮੈਂ ਜਵਾਬ ਦਿੱਤੇ ਆ। ਉਹਨਾਂ ਨੇ ਕਿਹਾ ਕਿ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਊਗੀ, ਉਹਦੇ ਵਿੱਚ ਮਸਲਾ ਵਿਚਾਰਿਆ ਜਾਊਗਾ, ਉਸ ਤੋਂ ਬਾਅਦ ਵਿੱਚ ਜਵਾਬ ਮਿਲਣਾ।
ਨਹੀਂ, ਉਹ ਤੇ ਉਹਨਾਂ ਦੀ ਗੱਲ ਸੇ, ਜੋ ਪ੍ਰੋਸੀਜਰ ਹੈ ਸਿੰਘ ਸਾਹਿਬਾਨ ਦਾ ਪ੍ਰੋਸੀਜਰ ਤੇ ਇਹੋ ਹੀ ਆ ਕਿ ਸਿੰਘ ਸਾਹਿਬ ਤੇ ਜਦ ਤੱਕ ਜੋ ਕੁਛ ਇਹਨਾਂ ਨੇ ਕਿਹਾ ਆ, ਉਹਦੇ 'ਚ ਹੀ ਵਿਚਾਰਿਆ ਜਾਵੇਗਾ। ਲੇਕਿਨ ਉਸ ਵਿਚਾਰ ਤੋਂ ਬਾਅਦ ਜਿਹੜਾ ਹੁਕਮ ਨਾਜ਼ਰ ਹੋਣਾ ਆ, ਉਸ ਹੁਕਮ ਨੂੰ ਵੀ ਪੂਰੀ ਤਰ੍ਹਾਂ ਮੰਨ ਲੈਣਗੇ? ਕਿਉਂਕਿ 2 ਦਸੰਬਰ ਸਾਡੇ ਤੋਂ ਬਹੁਤੀ ਦੂਰ ਨਹੀਂ ਗਈ ਅਜੇ, ਇੱਕ ਸਾਲ ਹੀ ਬੀਤਿਆ, ਕਿੰਨਾ ਕੁ ਮੰਨ ਲੈਣਗੇ? ਸੋ ਸਵਾਲ ਇਹ ਨਾ ਕਰੀਏ ਅਸੀਂ, ਉਹ ਸਿਆਸਤ ਨਾ ਕਰੀਏ, ਅਸੀਂ ਉਸ ਸਿਆਸਤ ਤੋਂ ਥੋੜਾ ਜਿਹਾ ਦੂਰ ਹਟ ਕੇ ਸੋਚੀਏ ਕਿ ਅਸੀਂ ਵਾਕਿਆ ਹੀ ਸਮਰਪਿਤ ਹਾਂ ਜਾਂ ਨਹੀਂ ਹਾਂ।
ਅੱਛਾ, ਇੱਕ ਨਰਿੰਦਰਪਾਲ ਜੀ, ਇਹ ਪੱਤਰਕਾਰ ਮਿਲਣੀ ਦੇ ਵਿੱਚ ਸਿਆਸਤ ਨਹੀਂ ਸੀ ਲੱਗਦੀ? ਕੀ ਲੱਗਦਾ ਤੁਹਾਨੂੰ, ਪੱਤਰਕਾਰ ਮਿਲਣੀ ਹੋਈ ਹੁਣ, ਇਹਦੇ ਵਿੱਚ ਵੀ ਸਿਆਸਤ ਹੋ ਸਕਦੀ ਹੈ? ਕਿਉਂਕਿ
ਪੱਤਰ ਮਿਲਣੀ ਕਾਹਦੀ, ਕਿਸ ਚੀਜ਼ ਦੀ ਮਿਲਣੀ ਸੀ, ਉਹ ਵੀ ਦੱਸ ਦਿਓ। ਤੁਸੀਂ ਪੱਤਰਕਾਰ ਸਾਰੀ ਦੁਨੀਆ ਦੇ ਸੱਦ ਲਿਆਂਦੇ ਆ, ਤੁਹਾਡਾ ਆਪਣਾ ਸਾਊਂਡ ਸਿਸਟਮ ਨਹੀਂ ਹੈਗਾ, ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ। ਕਿੰਨੇ ਕੁ ਪੱਤਰਕਾਰਾਂ ਦੇ ਹੈੱਡਫੋਨ ਲੱਗੇ ਸੀ? ਤੁਸੀਂ ਵੀ ਇੱਥੇ ਹੋ ਤੇ ਮੈਂ ਵੀ ਇੱਥੇ ਆ, ਤੁਹਾਨੂੰ ਹੈੱਡਫੋਨ ਤੋਂ ਬਿਨਾਂ ਸੁਣੀ ਗਿਆ ਸਾਰਾ ਕੁਝ। ਸੋ ਇਹ ਇੱਕ ਜਿਹਨੂੰ ਕਹਿੰਦੇ ਨਾ ਜ਼ਬਾਨੀ ਜਮਾ ਘਟਾਓ ਆ, ਇਹ ਤੋਂ ਬਾਅਦ ਕੁਝ ਨਹੀਂ ਹੈ ਔਰ ਨਿਕਲਣਾ ਵੀ ਕੱਖ ਨਹੀਂ ਹੈਗਾ।
ਮੈਂ ਵੀ ਸਵਾਲ ਕੀਤਾ ਸੀ, ਮੈਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ, ਉਹਦੇ ਉੱਤੇ ਕਾਨੂੰਨ ਬਣਾਉਣ ਦੀ ਗੱਲ ਹੋਈ ਆ, ਤੇ ਅੱਜ ਇਤਫਾਕ ਆ ਕਿ ਅੱਜ 15 ਤਰੀਕ ਆ, 6 ਮਹੀਨੇ ਦਾ ਸਮਾਂ ਵੀ ਪੂਰਾ ਹੋ ਗਿਆ ਜਿਹੜਾ ਨਾ ਟਾਈਮ ਲਿਆ ਸੀ, ਤੇ ਉਸ ਤੋਂ ਬਾਅਦ ਵਿੱਚ ਇੱਕ ਗੁਰਾਂ ਦੀ ਵਹੀਰ ਚੱਲੀ ਹੋਈ ਸਮਾਣੇ ਤੋਂ, ਗੁਰਜੀਤ ਸਿੰਘ ਬੈਠਾ ਸਮਾਣੇ ਵੈਸੇ ਟਾਵਰ ਦੇ ਉੱਪਰ, ਉਹ ਵੀ ਥੋੜੀ ਦੇਰ ਤੱਕ ਇੱਥੇ ਪਹੁੰਚਣ ਵਾਲੀ ਆ। ਉਹ ਸਵਾਲ ਜਵਾਬ ਉਹਨਾਂ ਦੇ ਵੀ ਹੋਣਗੇ, ਸਿੰਘ ਸਾਹਿਬ ਨੂੰ ਮਿਲਣਗੇ, ਦਰਸ਼ਨ ਮੇਲੇ ਵੀ ਕਰਨਗੇ। ਪਰ ਅੱਜ ਇਤਫਾਕ ਹੀ 6 ਮਹੀਨੇ ਸਮਾਂ ਬਦਲਣ ਤੋਂ ਬਾਅਦ ਦੇ ਬਣਨ ਤੋਂ ਬਾਅਦ ਦੇ ਵਿੱਚ ਵੀ ਅੱਜ ਫਿਰ ਕਹਿ ਦਿੱਤਾ ਗਿਆ ਕਿ ਅਜੇ ਟਾਈਮ ਲੱਗੂਗਾ ਉਹਦੇ ਵਿੱਚ, ਕਿਉਂਕਿ ਮੀਟਿੰਗਾਂ ਦਾ ਦੌਰ ਜਾਰੀ ਆ, ਬੁੱਧੀਜੀਵੀਆਂ ਨਾਲ ਮੀਟਿੰਗਾਂ ਹੋਣਗੀਆਂ, ਹੋਰ ਮੀਟਿੰਗਾਂ ਹੋ ਸਕਦੀਆਂ ਵਾ, ਫਿਰ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਮੀਟਿੰਗਾਂ ਹੋਣਗੀਆਂ।
ਇੱਕ ਸਾਡੇ ਬਹੁਤ ਹੀ ਅਜੀਜ਼ ਦੋਸਤ ਨੇ ਤਰਲੋਚਨ ਸਿੰਘ ਦਪਾਲਪੁਰ, ਮੈਂਬਰ ਸ਼੍ਰੋਮਣੀ ਕਮੇਟੀ ਵੀ ਰਹੇ ਨੇ, ਬਹੁਤ ਸੋਹਣਾ ਲਿਖਦੇ ਨੇ। ਉਹ ਇੱਕ ਅੱਜ ਰਬਾਈ ਲਿਖਦੇ ਨੇ, ਉਹਦੀ ਅਖੀਰ ਦੀ ਲਾਈਨ ਹੈ ਕਿ 87 27 ਦੇ ਸਤਾਏ ਹੋਏ। ਇਹ 27 ਦੀ ਖਿੱਚ ਹੈ। ਇਹ ਤੁਸੀਂ 6 ਮਹੀਨੇ ਅੱਗੇ ਲੈ ਲਏ, 3 ਮਹੀਨੇ ਫੇਰ ਰੋਗੇ, ਤੁਸੀਂ 27 ਤੱਕ ਜਾਓਗੇ ਜਾਓਗੇ। ਸਿਆਸਤ ਹੈ ਔਰ ਸਿਆਸਤ ਦਾ ਮਤਲਬ ਹੈ ਸਿਆਸਤ, ਕਾਲਾ ਸੱਚ। ਸੋ ਆਉਣ ਵਾਲੇ ਦਿਨ ਦੇਖੋ, ਜੇ ਤੁਸੀਂ ਇਹਨਾਂ ਨੂੰ ਸੁਣ ਲਿਆ, ਹੁਣ ਉਹਨਾਂ ਨੂੰ ਸੁਣਨਾ ਪੈਣਾ, ਜਥੇਦਾਰਾਂ ਨੂੰ ਵੀ।
ਸਿੰਘ ਸਾਹਿਬਾਨਾਂ ਨੇ ਵੀ ਮੈਸੇਜ ਦੇ ਦਿੱਤਾ, ਵੈਸੇ 10 ਕੁ ਮਿੰਟ ਰਹਿ ਗਏ।
ਉਹਨਾਂ ਦਾ ਟਾਈਮ ਦੇਤਾ, ਉਹ ਕੀ ਕਹਿੰਦੇ ਨੇ? ਸੋ ਉਹ ਕਿਹੜੀ ਮਰਿਆਦਾ ਹੈ ਕਿ ਤੁਸੀਂ 10 ਵਜੇ ਦਾ ਟਾਈਮ ਦੇ ਕੇ ਇੱਕਦਮ ਬਿਨਾਂ ਪੰਜ ਸਿੰਘ ਸਾਹਿਬਾਨ ਤੋਂ 4 ਵਜੇ ਦਾ ਟਾਈਮ ਦਿੱਤਾ, ਬਿਨਾਂ ਸਿੰਘ ਸਾਹਿਬਾਨ ਤੋਂ ਤੁਸੀਂ 2 ਵਜੇ ਦਾ ਦੇ ਦਿੱਤਾ, ਫਿਰ ਤੁਸੀਂ 10 ਵਜੇ, ਮਤਲਬ ਤੁਸੀਂ ਉਹਨਾਂ ਦੇ ਹਿਸਾਬ ਨਾਲ ਚੱਲੇ, ਸਹੂਲਤ ਉਹਨਾਂ ਨੂੰ ਦਿੱਤੀ ਹੈ ਕਿ ਇਹ ਸਹੂਲਤਾਂ ਬਾਕੀ ਜਿਹੜੇ ਪੇਸ਼ ਹੁੰਦੇ ਨੇ ਆਉਂਦੇ ਉਹਨਾਂ ਨੂੰ ਵੀ ਦਿੰਦੇ ਹੋ। ਸੋ ਇਹ ਨਹੀਂ, ਬਿਲਕੁਲ ਸਭ ਕੁਝ ਹੈ, ਕਿਉਂਕਿ ਤੁਹਾਡੇ ਗਨਮੈਨ ਵੀ ਸਰਕਾਰੀ ਨੇ, ਉਹਨਾਂ ਦੇ ਵੀ ਸਰਕਾਰੀ ਨੇ, ਕਿਤੇ ਨਾ ਕਿਤੇ ਸਾਂਝ ਤੇ ਤੁਹਾਡੀ ਹੈਗੀ ਹੈ। ਫਿਰ ਤੁਸੀਂ ਕੌਮ ਦੇ ਜਥੇਦਾਰ ਹੋ।
ਇੱਕ ਮੈਸੇਜ ਸੀ, ਮੈਂ ਸਿੰਘ ਸਾਹਿਬ ਦਾ ਮੈਸੇਜ ਜਿਹੜਾ ਵੇਖਿਆ ਸੀ ਜਾਂ ਦੁਬਾਰਾ ਦਿੱਤਾ, ਉਹ ਕਹਿੰਦੇ ਕਿ ਮੁੱਖ ਮੰਤਰੀ ਰੁਝੇਵਿਆਂ ਕਾਰਨ ਟਾਈਮ 4 ਵਜੇ ਦਾ ਕਰਤਾ ਜਾਂਦਾ, ਤੇ ਮੁੱਖ ਮੰਤਰੀ ਦੇ ਨਾਲ ਦੀ ਨਾਲ ਹੀ ਫੇਸਬੁੱਕ ਤੇ ਉਸ ਵੇਲੇ ਟਵੀਟ ਵੀ ਕਰ ਦਿੰਦੇ ਆ, ਉਹ ਕਹਿੰਦੇ ਮੇਰਾ ਕੋਈ ਰੁਝੇਵਾਂ ਨਹੀਂ।
ਸਕੱਤਰੇਤ, ਤੁਹਾਡੇ ਸਕੱਤਰੇਤ ਤੇ ਮੁੱਖ ਮੰਤਰੀ ਦੇ ਸਕੱਤਰੇਤ ਦੇ ਵਿੱਚ ਕਿਤੇ ਨਾ ਕਿਤੇ ਤਾਲਮੇਲ ਦੀ ਘਾਟ ਹੈ। ਬਿਲਕੁਲ ਰਾਬਤਾ ਨਹੀਂ ਹੋਇਆ, ਜਾਂ ਤੁਹਾਡੇ ਕੋਲ ਹੋਰ ਸਾਧਨ ਨਹੀਂ ਹੈ, ਜਾਂ ਉਹ ਤੁਹਾਨੂੰ ਜਾਣਬੁੱਝ ਕੇ, ਜਿੱਦਾਂ ਲੋਕ ਕਹਿੰਦੇ ਸੀ ਠਿੱਠ ਕਰ ਰਿਹਾ ਮੁੱਖ ਮੰਤਰੀ ਸਾਨੂੰ, ਲੋਕ ਇਹੋ ਹੀ ਕਹਿੰਦਾ ਸੀ ਕਿ ਮੁੱਖ ਮੰਤਰੀ ਠਿੱਠ ਕਰ ਰਿਹਾ।
ਵਿਚਕਾਰਲਾ ਸਮਾਂ ਲੈ ਲਿਆ, ਮੈਨੂੰ ਲੱਗਦਾ 1 ਵਜੇ ਦਾ ਕਰੀਬ ਕਰੀਬ, ਹੁਣ ਇਹ 1:30 ਵਜੇ ਦਾ ਸਮਾਂ ਉਧਰਲੇ ਪਾਸੇ ਆ ਤੇ 1 ਵਜੇ ਦਾ ਇੱਧਰ ਸੀ, ਸੈਂਟਰ ਵਾਲਾ ਸਮਾਂ ਲੈ ਲਿਆ ਲੱਗਦਾ ਤੁਹਾਨੂੰ, ਕਿਉਂਕਿ ਉਹ ਤੋਂ 2 ਘੰਟੇ ਵਧਾ ਤੇ 4 ਘੰਟੇ ਘਟਾ ਲਏ।
ਬਸ ਦੇਖੋ ਕੀ ਕਰਦੇ ਨੇ, ਕੀ ਕਰਦੇ ਨੇ ਅਜੇ। ਸੁਣ ਲੈਣਾ ਚਾਹੀਦਾ, ਸੁਣ ਲੈਣਾ ਚਾਹੀਦਾ, ਇਹ ਕੋਈ ਗੱਲ ਨਹੀਂ ਹੈ। ਅਜੇ ਕਿਹੜਾ ਮੱਸਿਆ ਲੱਗਣੋਂ ਹਟ ਗਈ ਹੈ।
ਜਿਹੜੇ ਦੋਵੇਂ ਧਿਰਾਂ ਇੱਕ ਪਾਸੇ ਕਹਿ ਰਹੀਆਂ ਸਿਆਸਤ ਹੋ ਰਹੀ ਆ, ਫਿਰ ਸਿੰਘ ਸਾਹਿਬਾਨਾਂ ਦਾ ਬਿਆਨ ਕਿ 328 ਸਰੂਪਾਂ ਦੇ ਉੱਤੇ ਪਹਿਲੋਂ ਵੈਸੇ ਧਾਮੀ ਸਾਹਿਬ ਨੇ ਤਾਂ ਕਹਿ ਦਿੱਤਾ ਸੀ ਕਿ ਅਸੀਂ ਦਖਲਅੰਦਾਜ਼ੀ ਹੈ ਪ੍ਰਸ਼ਾਸਨ ਦੀ, ਅਸੀਂ ਸਹਿਯੋਗ ਨਹੀਂ ਦੇਵਾਂਗੇ, ਪਰ ਹੁਣ ਯੂ ਟਰਨ ਨੂੰ ਕਿਵੇਂ ਵੇਖਦੇ ਹੋ?
ਦੇਖੋ, ਕਾਰਨ ਇਹ ਆ ਕਿ ਅਜੇ ਤੱਕ ਇੱਕ ਸਵਾਲ ਜਿਹੜਾ ਆ ਇੱਕ ਬੜੀ ਸੰਜੀਦਗੀ ਨਾਲ ਵਿਚਾਰਿਆ ਹੀ ਨਹੀਂ ਗਿਆ ਕਿ ਕੀ 328 ਸਰੂਪ ਜਿਹੜੇ ਕਾਗਜ਼ਾਂ ਦੇ ਵਿੱਚ ਮਿਸਿੰਗ ਆ ਉਹਨਾਂ ਦੀ ਗੱਲ ਚੱਲੀ ਆ, ਜਾਂ ਜਿਹੜੇ ਸਭ ਤੋਂ ਪਹਿਲਾਂ ਕਵਲਜੀਤ ਸਿੰਘ ਦਾ ਬਿਆਨ ਸੀ ਕਿ ਸਵਾਲ 368 ਦਾ 28 ਦਾ ਨਹੀਂ ਬਲਕਿ ਹਜ਼ਾਰਾਂ ਦਾ। ਸਵਾਲ ਉਸ ਸੰਦਰਭ 'ਚ ਦੇਖਣ ਵਾਲਾ ਹੈ ਜਿਸ ਕੁੰਡੀ ਨੂੰ ਕੋਈ ਖੋਲ੍ਹਣਾ ਨਹੀਂ ਚਾਹੁੰਦਾ ਅਜੇ ਤੱਕ। ਤੁਹਾਨੂੰ ਪਿਛਾਂਹ ਜਾਣਾ ਪਏਗਾ, ਕਿਤੇ ਨਾ ਕਿਤੇ ਕਵਲਜੀਤ ਸਿੰਘ ਦੀ ਉਹ ਜਿਹੜੀ ਆਡੀਓ ਵੀਡੀਓ ਤੁਹਾਨੂੰ ਸੁਣਨੀ ਪਏਗੀ।
ਇੱਕ ਡੇਰੇ ਤੋਂ ਸਰੂਪ ਮਿਲਦਾ, ਕੱਲ ਮੁਕਤਸਰ ਸਾਹਿਬ ਦੀ ਧਰਤੀ ਤੇ ਮੈਂ ਵੀ ਉੱਥੇ ਮੌਜੂਦ ਸੀ ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ 169 ਦੀ ਸ਼ਾਇਦ ਗੱਲ, 139 ਦਾ ਕੋਈ ਰਿਕਾਰਡ ਨਹੀਂ ਮਿਲਿਆ, ਪਰ ਉਹ ਹੁਣੇ ਹੀ ਥੋੜੀ ਦੇਰ ਪਹਿਲਾਂ ਵੀ ਲਾਈਵ ਹੋਵੇ ਗੁਰਦੁਆਰਾ ਸਾਹਿਬ ਵਾਲੇ
ਮਾਜਰਾ ਵਾਲੇ, ਰਸੋ ਮਾਜਰਾ ਵਾਲੇ
ਕਹਿੰਦੇ ਸਾਡੇ ਕੋਲ ਸਾਰਾ ਪ੍ਰੂਫ ਹੈਗੇ ਆ, ਕਿੱਥੋਂ ਆਏ ਸਰੂਪ?
ਜੀ, ਫਿਰ ਹੁਣ ਕਿਹਦੇ ਤੇ ਵਿਸ਼ਵਾਸ ਕੀਤਾ ਜਾਏ?
ਫਿਰ ਸਵਾਲ ਇਹ ਆ, ਫਿਰ ਉਹ ਤੇ ਕਿਹਦੇ ਤੇ ਵਿਸ਼ਵਾਸ ਕੀਤਾ ਜਾਏ? ਕਿਹਦੇ ਤੇ ਵਿਸ਼ਵਾਸ ਕੀਤਾ ਜਾਏਗਾ? ਜਦੋਂ ਤੁਸੀਂ ਕਹਿੰਦੇ ਹੋ ਤੁਹਾਡੇ ਕੋਲ 139 ਦਾ ਉਹਨਾਂ ਕੋਲ ਸਬੂਤ ਨਹੀਂ ਹੈ, ਉਹ ਕਹਿੰਦੇ ਸਾਡੇ ਕੋਲ ਹੈਗਾ, ਫਿਰ ਕੀ ਕਰੋਗੇ? ਫਿਰ ਜਿਹੜੀ ਤੁਹਾਡੀ ਜਾਂਚ ਹੈ ਉਹਦੇ ਬਾਰੇ ਤੁਹਾਡਾ ਮੁੱਖ ਮੰਤਰੀ ਦਾ ਫਿਰ ਆ ਜਾਂਦਾ ਸਵਾਲ। ਫਿਰ ਉਹ ਜਿਹੜੀ ਜਾਂਚ ਕਮੇਟੀ ਆ, ਸਿੱਟ ਆ, ਉਹਦੇ ਉੱਤੇ ਤੇ ਅਧਿਕਾਰ ਮੁੱਖ ਮੰਤਰੀ ਦਾ ਚੱਲੇਗਾ ਨਾ, ਹੁਕਮ ਚੱਲੇਗਾ, ਹੋਰ ਕਿਸੇ ਦਾ ਨਹੀਂ ਚੱਲੇਗਾ।
2 ਦਿਨ ਪਹਿਲਾਂ ਸਿੱਟ ਕਹਿੰਦੀ ਕਿ ਸਾਡੇ ਕੋਲ ਕੋਈ ਸਰੂਪ ਨਹੀਂ ਹੈਗਾ, ਅਜੇ ਤੱਕ ਕੁਝ ਨਹੀਂ ਪਤਾ ਲੱਗਾ, ਪਰ ਕੱਲ ਮੁੱਖ ਮੰਤਰੀ ਦਾ ਬਿਆਨ।
ਬਿਲਕੁਲ ਮੁੱਕਰ ਰਹੇ ਸੀਗੇ, ਬਿਲਕੁਲ ਕਹਿ ਰਹੇ ਸੀ, ਸਾਫ਼ ਕਹਿ ਰਹੇ ਸੀ ਕਿ ਨਹੀਂ ਹੈਗਾ। ਔਰ ਅਸੀਂ ਬਾਰ-ਬਾਰ ਇਹੋ ਹੀ ਕਹਿ ਰਹੇ ਸਾਂ ਕਿ ਇਹ ਇੱਕ ਜਦ ਤੱਕ ਮੁੱਖ ਮੰਤਰੀ ਦੇ ਮੂੰਹੋਂ ਕਹਾਉਣਗੇ, ਇਹ ਆਪਣੇ ਆਪ ਨਹੀਂ ਕਹਿਣਗੇ ਕੁਝ, ਕਿਉਂਕਿ ਇਹਨਾਂ ਦੇ ਅਧਿਕਾਰ ਖੇਤਰ 'ਚ ਨਹੀਂ ਹੈ ਬਿਆਨ ਦੇਣਾ, ਇਹ ਬਿਆਨ ਨਹੀਂ ਦੇ ਸਕਦੇ, ਇਹਨਾਂ ਦੇ ਅਧਿਕਾਰ ਖੇਤਰ 'ਚ ਨਹੀਂ ਹੈ। ਜਿਸ ਤਰ੍ਹਾਂ ਹੁਣ ਸਿੱਟ ਜਿਹੜੀ ਹੈ ਚੰਡੀਗੜ੍ਹ ਵੀ ਗਈ, ਇੱਥੇ ਵੀ ਆਈ, ਅੰਮ੍ਰਿਤਸਰ ਵੀ ਆਈ, ਤੇ ਅਖੀਰ ਤੇ ਕੀ ਹੋਇਆ? ਧਾਮੀ ਸਾਹਿਬ ਨੇ ਕਹਿਤਾ ਕਿ ਜਿਹਨੇ ਗੱਲ ਕਰਨੀ ਮੇਰੇ ਨਾਲ ਸਿੱਧੀ ਗੱਲ ਕਰੋ। ਇਹਦਾ ਮਤਲਬ ਧਾਮੀ ਸਾਹਿਬ ਦੇ ਮੁੱਖ ਸਕੱਤਰ ਜਾਂ ਜਿਹੜੇ ਸਕੱਤਰ ਆ ਉਹਨਾਂ ਦਾ ਕੋਈ ਅਧਿਕਾਰ ਖੇਤਰ ਨਹੀਂ ਰਹਿ ਗਿਆ। ਫਿਰ ਇਸ ਮਸਲੇ ਦੇ ਉੱਤੇ ਸਾਰਿਆਂ ਤੋਂ ਅਧਿਕਾਰ ਖੋਹ ਲਏ ਗਏ। ਇਧਰੋਂ ਸਾਰੇ ਅਧਿਕਾਰ ਜਿਹੜੇ ਸੀ ਮੁੱਖ ਮੰਤਰੀ ਕੋਲ ਚਲੇ ਗਏ, ਉਧਰੋਂ ਧਾਮੀ ਸਾਹਿਬ ਕੋਲ ਚਲੇ ਗਏ। ਤੇ ਫਿਰ ਇਹ ਜਿਹੜਾ ਨਿਜ਼ਾਮ ਆ ਜਿਹੜਾ ਥੋਪਿਆ ਗਿਆ, ਇਹ ਕਾਹਦੇ ਵਾਸਤੇ ਆ?
ਅੱਜ ਹੁਣ ਸਕੱਤਰੇਤ ਵਾਲੇ ਪਾਸੇ ਚੱਲੀਏ, ਫਿਰ ਉਧਰਲੇ ਪਾਸੇ ਸਮਾਂ ਹੋ ਗਿਆ।
ਜ਼ਰੂਰ।
ਸੀਨੀਅਰ ਪੱਤਰਕਾਰ ਨਰਿੰਦਰਪਾਲ ਜੀ ਸਾਡੇ ਨਾਲ ਸੀ, ਉਹਨਾਂ ਸਵਾਲ ਵੀ ਚੁੱਕੇ ਆ, ਨਾਲ 328 ਸਰੂਪਾਂ ਦਾ ਪਹਿਲਾਂ ਜ਼ਿਕਰ ਕੀਤਾ ਸੀ। ਹੋ ਤੇ ਸਿਆਸਤ ਹੀ ਰਹੀ ਆ, ਬੇਸ਼ੱਕ ਇੱਥੇ ਪ੍ਰੈਸ ਕਾਨਫਰੰਸ ਤੋਂ ਬਾਅਦ ਦੇ ਵਿੱਚ ਜਾਂ ਪਹਿਲੋਂ ਦੀ ਗੱਲ ਹੋਈ ਆ, ਸਿਆਸਤ ਹੋ ਰਹੀ ਆ। ਸਿੰਘ ਸਾਹਿਬਾਨ ਦਾ ਬਿਆਨ ਹੈ ਕਿ ਇਹਦੇ ਉੱਤੇ ਸਿਆਸਤ ਨਾ ਹੋਵੇ। ਖਾਸ ਕਰਕੇ ਉਹਨਾਂ ਨੇ ਦੋਵਾਂ ਤਰ੍ਹਾਂ ਨੂੰ ਕਿਹਾ, ਭਾਵੇਂ ਉਹ ਐਸਜੀਪੀਸੀ ਹੋਵੇ, ਅਕਾਲੀ ਦਲ ਹੋਵੇ ਤੇ ਜਾਂ ਉਧਰਲੇ ਪਾਸੇ ਸਰਕਾਰ, ਉਹਨਾਂ ਕਿਹਾ ਐਸਾ ਮਸਲੇ ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਤਲਬ ਕੀਤਾ ਗਿਆ ਸੀ, ਆਪਣਾ ਪੱਖ ਰੱਖ ਕੇ ਚਲੇ ਗਿਆ। ਥੋੜੀ ਦੇਰ ਤੱਕ ਹੁਣ ਸਿੰਘ ਸਾਹਿਬਾਨ ਦੀ ਪ੍ਰੈਸ ਕਾਨਫਰੰਸ ਆ, ਉਧਰਲੇ ਪਾਸੇ ਚੱਲਦੇ ਆ, ਉਧਰੋਂ ਕੀ ਤਸਵੀਰ ਸਾਹਮਣੇ ਆਉਂਦੀ ਆ ਤੇ ਬਾਅਦ ਚ ਪੰਜ ਸਿੰਘ ਸਾਹਿਬਾਨਾਂ ਦਾ ਫੈਸਲਾ ਕੀ ਹੁੰਦਾ, ਇਹ ਸਮਾਂ ਹੀ ਆ, ਸਮਾਂ ਦੱਸੂਗਾ ਕਿ ਪੰਜ ਸਿੰਘ ਸਾਹਿਬਾਨ ਦਾ ਫੈਸਲਾ ਕੀ ਆਉਂਦਾ। ਉਹ ਵੀਡੀਓ ਬਾਰੇ ਵੀ ਮੁੱਖ ਮੰਤਰੀ ਸਾਹਿਬ ਸਪਸ਼ਟ ਕਰ ਗਿਆ ਕਿ ਉਹ ਵੀਡੀਓ ਮੇਰੀ ਨਹੀਂ ਗੀ, ਉਹ ਫੇਕ ਵੀਡੀਓ ਆ, ਜਿੱਥੋਂ ਮਰਜ਼ੀ ਕਹਿੰਦੇ ਜਾਂਚ ਕਰਾ ਲਓ, ਜਿਹੜੀ ਮਰਜ਼ੀ ਲੈਬ ਦੇ ਉੱਤੋਂ ਜਾਂਚ ਕਰਵਾ ਲਓ। ਪਰ ਇੱਕ ਸਵਾਲ ਉਹ ਵੀ ਆ ਕਿ ਮੁੱਖ ਮੰਤਰੀ ਸਾਹਿਬ ਨੇ ਵੀ ਕਿਤੇ ਉਹ ਜਾਂਚ ਕਰਵਾਈ ਆ ਕਿ ਵੀਡੀਓ ਕਿੱਥੋਂ ਬਣੀ ਆ, ਕਿੱਥੋਂ ਵਾਇਰਲ ਹੁੰਦੀ ਆ? ਇਹ ਮਸਲਾ ਜ਼ਰੂਰ ਬਣਿਆ ਹੋਇਆ। ਹੁਣ ਆਪਾਂ ਸਕੱਤਰੇ ਦੀ ਕਾਰਵਾਈ ਵੇਖਦੇ ਆ, ਕਿਉਂਕਿ ਸਿੰਘ ਸਾਹਿਬਾਨ ਦਾ ਸੀਐਮ ਸਾਹਿਬ ਨਾਲ ਬੈਠਣਾ ਤੇ ਉਸ ਤੋਂ ਬਾਅਦ ਦੇ ਵਿੱਚ ਆਪਸ ਜੋ ਵਿਚਾਰ ਚਰਚਾਵਾਂ ਹੋਈਆਂ, ਸੀਐਮ ਸਾਹਿਬ ਆਪਣਾ ਪੱਖ ਰੱਖ ਗਿਆ। ਹੁਣ ਸਿੰਘ ਸਾਹਿਬਾਨ ਉਹ ਵੀ ਆਪਣਾ ਪੱਖ, ਜੋ ਖਾਸ ਕਰਕੇ ਅਕਾਲ ਤਖਤ ਸਾਹਿਬ ਵਾਲਾ ਪਾਸਾ ਵਾ, ਜੋ ਉੱਥੋਂ ਸਕੱਤਰੇ ਤੇ ਗੱਲਬਾਤ ਹੋਈ ਆ, ਉਹਦੇ ਬਾਰੇ ਜ਼ਰੂਰ ਜਾਣਕਾਰੀ ਦੇਣਗੇ। ਤੇ ਨਾਲ ਹੁਣ ਵੇਖਦੇ ਆ ਕਿ ਕਿੰਨਾ ਕੁ ਸਮਾਂ ਲੱਗਦਾ ਸੀਐਮ ਸਾਹਿਬ ਨੂੰ, ਕੀ ਕੋਈ ਤਨਖਾਹ ਲਗਾਈ ਜਾਂਦੀ ਆ, ਕੀ ਕੋਈ ਗਲਤੀ ਨਿਕਲੀ ਆ, ਜਿਹੜਾ ਪਲੰਦਾ ਲੈ ਕੇ ਸੀਐਮ ਸਾਹਿਬ ਕਹਿੰਦੇ ਸੀ ਮੈਂ ਪਹੁੰਚੂਗਾ ਹਿਸਾਬ ਕਿਤਾਬ ਦੇਣ ਦਾ, ਕੋਈ ਇਹੋ ਜਿਹੀ ਗੱਲਬਾਤ ਹੁੰਦੀ ਆ। ਇਹਦੀਆਂ ਵਿਚਾਰ ਚਰਚਾਵਾਂ ਜੋ ਅਸੀਂ ਕੀ ਵਿਰਾਮ ਲੱਗਦਾ ਵਾ, ਕਿ ਅਗਲੀ ਕੋਈ ਰਣਨੀਤੀ ਜਾਂ ਅਗਲੀ ਕੜੀ ਜੁੜਦੀ ਇਹਦੇ ਨਾਲ।